ਸੂਬੇ ਦੇ ਵਿੱਚ ਠੰਡ ਦਾ ਕਹਿਰ ਵਧਣ ਵਾਲਾ ਵੈ। ਦੱਸੀਏ ਕਿ ਸੂਬੇ ਦੇ ਵਿੱਚ ਵਿਭਾਗ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਮੁੜ ਤੋਂ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੱਸੀਏ ਕਿ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਤਿੰਨ ਦਿਨਾਂ ਦੇ ਲਈ ਸੀਤ ਲਹਿਰ, ਯਾਨੀ ਕਿ ਜੋ ਕੋਲਡ ਵੇਵਸ ਹੁੰਦੀਆਂ ਨੇ, ਉਹ ਚੱਲਣਗੀਆਂ ਅਤੇ ਇਸ ਸੰਬੰਧੀ ਵਿਭਾਗ ਦੇ ਵੱਲੋਂ ਇੱਕ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੂਬੇ ਦੇ ਵਿੱਚ ਠੰਡ ਲਗਾਤਾਰ ਵਧਦੀ ਦਿਖਾਈ ਦੇ ਰਹੀ ਹੈ। ਸੂਬੇ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਵੀ ਹੁਣ ਚਾਰ ਡਿਗਰੀ ਦੇ ਆਸ-ਪਾਸ ਪਹੁੰਚ ਚੁੱਕਿਆ ਹੈ। ਦੱਸੀਏ ਕਿ ਯੈਲੋ ਅਲਰਟ ਜਾਰੀ ਹੋਇਆ ਹੈ ਅਤੇ ਕਈ ਇਲਾਕਿਆਂ ਦੇ ਵਿੱਚ ਧੁੰਦ ਨੂੰ ਲੈ ਕੇ ਵੀ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ, ਯਾਨੀ ਕਿ ਹੁਣ ਕੁਝ ਅਜਿਹੇ ਇਲਾਕਿਆਂ ਦੇ ਵਿੱਚ, ਖੁੱਲ੍ਹੇ ਇਲਾਕੇ ਜੋ ਹੁੰਦੇ ਨੇ, ਉਹਨਾਂ 'ਚ ਧੁੰਦ ਵੀ ਪਵੇਗੀ ਅਤੇ ਯੈਲੋ ਅਲਰਟ ਜੋ ਕਿ ਕੋਲਡ ਵੇਵਸ ਨੂੰ ਲੈ ਕੇ ਜਾਰੀ ਹੋਇਆ ਹੈ। ਸੋ ਦੱਸ ਦਈਏ ਕਿ ਔਸਤਨ ਤਾਪਮਾਨ ਦੇ ਵਿੱਚ ਕੁਝ ਮਾਮੂਲੀ ਵਾਧਾ ਦੇਖਣ ਨੂੰ ਮਿਲਿਆ ਹੈ, ਪਰ ਹਾਲਾਂਕਿ ਇਸ ਮਾਮੂਲੀ ਵਾਧੇ ਤੋਂ ਬਾਅਦ ਵੀ ਸੂਬੇ ਦੇ ਵਿੱਚ ਠੰਡ ਬਣੀ ਹੋਈ ਹੈ। ਸੋ ਦੱਸ ਦਈਏ ਕਿ ਘੱਟ ਤੋਂ ਘੱਟ ਤਾਪਮਾਨ ਸੂਬੇ ਦੇ ਵਿੱਚ ਚਾਰ ਪੁਆਇੰਟ ਚਾਰ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ ਔਰ ਵਿਭਾਗ ਦੇ ਵੱਲੋਂ ਆਉਣ ਵਾਲੇ ਲਗਭਗ ਤਿੰਨ ਦਿਨਾਂ ਦੇ ਲਈ ਇੱਕ ਵਾਰ ਮੁੜ ਤੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਔਰ ਵਿਭਾਗ ਨੇ ਇਹ ਯੈਲੋ ਅਲਰਟ ਜੋ ਜਾਰੀ ਕੀਤਾ ਹੈ, ਇਸ ਦੇ ਵਿੱਚ ਕੋਲਡ ਵੇਵ, ਠੰਡੀਆਂ ਹਵਾਵਾਂ, ਸੀਤ ਲਹਿਰ ਚੱਲਣ ਦਾ ਜੋ ਭਵਿੱਖਬਾਣੀ ਹੈ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਸੂਬੇ ਭਰ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ, ਇਸ ਬਾਰੇ ਵੀ ਦੱਸ ਦਿੰਦੇ ਹਾਂ। ਦੱਸੀਏ ਕਿ ਸੂਬੇ ਦੇ ਵਿੱਚ ਮੌਸਮ ਖੁਸ਼ਕ ਰਹਿਣ ਵਾਲਾ ਹੈ, ਬਾਰਿਸ਼ ਹੋਣ ਦੀ ਕੋਈ ਸੰਭਾਵਨਾ ਨਹੀਂ ਦੱਸੀ ਗਈ ਹੈ। ਸੂਬੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਾਰਿਸ਼ ਨੂੰ ਲੈ ਕੇ, ਬੱਦਲਵਾਈ ਨੂੰ ਲੈ ਕੇ, ਤੂਫਾਨ ਹਨੇਰੀ ਨੂੰ ਲੈ ਕੇ ਕੋਈ ਅਲਰਟ ਜਾਰੀ ਨਹੀਂ ਹੋਇਆ ਹੈ, ਪਰ ਸੀਤ ਲਹਿਰ ਦਾ ਅਲਰਟ, ਯੈਲੋ ਅਲਰਟ ਇਹ ਜਾਰੀ ਹੋਇਆ ਹੈ। ਸੋ ਇਹ ਦੱਸ ਦਈਏ ਕਿ ਇਹ ਸੀਤ ਲਹਿਰ ਮੁੜ ਤੋਂ ਸੱਤ ਜ਼ਿਲ੍ਹਿਆਂ ਦੇ ਵਿੱਚ ਹੋਵੇਗੀ। ਜੋ ਇਹ ਸੱਤ ਜ਼ਿਲ੍ਹੇ ਨੇ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮੋਗਾ ਅਤੇ ਇਸੇ ਨਾਲ ਨਾਲ ਜਲੰਧਰ ਦੇ ਵਿੱਚ। ਸੋ ਦੱਸ ਦਈਏ ਕਿ ਜੋ ਤਾਪਮਾਨ ਦੇ ਵਿੱਚ ਵੀ ਇਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਤਾਪਮਾਨ 'ਚ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਸੋ ਦੱਸ ਦਈਏ ਕਿ ਘੱਟ ਤੋਂ ਘੱਟ ਤਾਪਮਾਨ ਜੋ ਚਾਰ ਪੁਆਇੰਟ ਚਾਰ ਡਿਗਰੀ ਦਰਜ ਹੋਇਆ ਹੈ, ਹਾਲਾਂਕਿ ਮਾਮੂਲੀ ਵਾਧਾ ਵੀ ਦੇਖਣ ਨੂੰ ਮਿਲਿਆ ਹੈ, ਪਰ ਇਸੇ ਬਾਵਜੂਦ ਤਾਪਮਾਨ ਦੇ ਵਿੱਚ ਬਹੁਤਾ ਫਰਕ ਨਹੀਂ ਪਿਆ ਹੈ। ਠੰਡ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਧਦੀ ਦਿਖਾਈ ਦੇ ਸਕਦੀ ਹੈ ਔਰ ਅਗਲੇ ਤਿੰਨ ਦਿਨਾਂ ਤੱਕ ਚੱਲਣ ਵਾਲੀਆਂ ਠੰਡੀਆਂ ਹਵਾਵਾਂ ਦੇ ਕਰਕੇ ਸੂਬੇ ਦੇ ਇਹਨਾਂ ਸੱਤ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਦਾ ਪੱਧਰ ਹੋਰ ਵੀ ਘਟ ਸਕਦਾ ਹੈ। ਸੂਬੇ ਦੇ ਵਿੱਚ ਜੋ ਇਹ ਅਲਰਟ ਜਾਰੀ ਹੋਇਆ ਹੈ, ਜੋ ਇਹ ਜੋ ਅਲਰਟ ਸੂਬੇ ਦੇ ਵਿੱਚ ਜੋ ਸੀਤ ਲਹਿਰ ਦਾ ਅਲਰਟ ਜਾਰੀ ਹੋਇਆ ਹੈ, ਸੋ ਦੱਸੀਏ ਕਿ ਜੋ ਤਿੰਨ ਦਿਨਾਂ ਤੱਕ ਰਹਿਣ ਦੀ ਸੰਭਾਵਨਾ ਹੈ ਔਰ ਲੋਕਾਂ ਨੂੰ ਇਸ ਤੋਂ ਆਪਣੇ ਆਪ ਨੂੰ ਬਚ ਕੇ ਰਹਿਣ ਦੀ ਸਲਾਹ ਦਿੱਤੀ ਗਈ ਹੈ, ਆਪਣਾ ਸਿਹਤ ਦਾ ਧਿਆਨ ਰੱਖਣ ਦੇ ਲਈ ਕਿਹਾ ਗਿਆ ਹੈ। ਦੱਸੀਏ ਕਿ ਇਹ ਠੰਡੀਆਂ ਹਵਾਵਾਂ ਜੋ ਚੱਲਣਗੀਆਂ ਤੇ ਇਹਨਾਂ ਹਵਾਵਾਂ ਤੋਂ ਆਪਣੇ ਆਪ ਨੂੰ ਕਵਰ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਸੀਤ ਲਹਿਰ ਦੇ ਵਿੱਚ ਜ਼ਿਆਦਾਤਰ ਲੋਕ ਜੋ ਬਿਮਾਰ ਹੋਣ ਹੋ ਜਾਂਦੇ ਨੇ, ਠੰਡੀਆਂ ਹਵਾਵਾਂ ਕਰਕੇ ਲੋਕਾਂ ਦੀ ਸਿਹਤ ਦੇ ਉੱਤੇ ਅਸਰ ਪੈਂਦਾ ਹੈ ਤੇ ਇਸ ਕਰਕੇ ਸਿਹਤ ਵਿਭਾਗ ਦੇ ਵੱਲੋਂ ਵੀ ਇਹੀ ਸਲਾਹ ਦਿੱਤੀ ਜਾਂਦੀ ਹੈ ਕਿ ਜੋ ਲੋਕ ਨੇ ਇਹਨਾਂ ਠੰਡੀਆਂ ਹਵਾਵਾਂ ਤੋਂ, ਜੋ ਬਜ਼ੁਰਗ ਨੇ, ਛੋਟੇ ਬੱਚੇ ਨੇ, ਇਹਨਾਂ ਠੰਡੀਆਂ ਹਵਾਵਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣ।